ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਔਲੇ ਦੀ ਬਹੁਤ ਹੀ ਵਧੀਆ ਜੀ ਰੈਸਿਪੀ। ਜਿਹੜੇ ਨਹੀਂ ਖਾਂਦੇ ਉਹ ਵੀ ਖਾਣਗੇ, ਕਿਉਂਕਿ ਇਹਨੂੰ ਖਾਣਾ ਬਹੁਤ ਜ਼ਰੂਰੀ ਹੁੰਦਾ ਹੈ। ਵਿਟਾਮਿਨ ਸੀ, ਆਇਰਨ, ਕੈਲਸ਼ੀਅਮ, ਪਤਾ ਨਹੀਂ ਇਹ ਆਪਣੇ ਵਿੱਚ ਕਿੰਨੇ ਗੁਣ ਲੁਕੋਈ ਬੈਠਾ ਤੇ ਜਿਹੜਾ ਆਪਾਂ ਨੂੰ ਸਰਦੀਆਂ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ। ਆਪਾਂ ਲਿਆ ਜੀ 250 ਗ੍ਰਾਮ ਔਲਾ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਉਸ ਤੋਂ ਬਾਅਦ ਜੇ ਕੋਈ ਦਾਗ ਵਗੈਰਾ ਹੋਵੇ ਤਾਂ ਤੁਸੀਂ ਉਹਨੂੰ ਕੱਟ ਦੇਣਾ। ਫਿਰ ਆਪਾਂ ਜੀ ਥੋੜਾ ਜਿਹਾ ਪਾਣੀ ਰੱਖਿਆ ਗਰਮ ਤੇ ਇਹਦੇ ਵਿੱਚ ਇਹਨੂੰ 7 ਤੋਂ 8 ਮਿੰਟ ਤੱਕ ਲਗਾਤਾਰ ਉਬਾਲ ਲਾਂਗੇ, ਜਦੋਂ ਤੱਕ ਇਹਦੇ ਵਿੱਚ ਕਰੈਕ ਜੇ ਨਾ ਆ ਜਾਣ। ਇਹ ਉਬਾਲ ਆਪਾਂ ਇਸ ਲਈ ਰਹੇ ਹਾਂ ਕਿਉਂਕਿ ਮੈਨੂੰ ਇਹਦੇ ਪਾਣੀ ਦੀ ਜ਼ਰੂਰਤ ਸੀ, ਆਪਾਂ ਉਹ ਯੂਜ਼ ਕਰਨਾ ਸੀ। ਪਰ ਤੁਸੀਂ ਇਹਨੂੰ ਸਟੀਮ ਤੇ ਪਕਾਓ ਤਾਂ ਬਹੁਤ ਜ਼ਿਆਦਾ ਵਧੀਆ। ਜਦੋਂ ਵੀ ਤੁਸੀਂ ਛੰਨੀ ਵਗੈਰਾ 'ਚ ਰੱਖ ਕੇ ਇਹਨੂੰ ਸਟੀਮ ਤੇ ਰੱਖੋਗੇ ਤਾਂ ਉੱਪਰ ਹਲਕਾ ਜਿਹਾ ਨਮਕ ਪਾ ਦਿਓ, ਉਹਦੇ ਨਾਲ ਇਹ ਜਲਦੀ ਬਣਦਾ। ਆਪਾਂ ਪਾਇਆ ਜੀ ਇਹ 'ਚ ਨਮਕ, ਚੁਟਕੀ ਭਰ ਹਲਦੀ ਤੇ ਇਹਨੂੰ ਆਪਾਂ ਹੁਣ ਉਬਾਲਾਂਗੇ। ਪਰ ਜਿਨ੍ਹਾਂ ਨੇ ਉਬਾਲ ਕੇ ਤਿਆਰ ਕਰਨਾ ਹੋਵੇ ਤਾਂ ਪਾਣੀ ਨੂੰ ਤੁਸੀਂ ਪੀ ਵੀ ਸਕਦੇ ਹੋ, ਪਰ ਨਮਕ ਘੱਟ ਪਾਇਓ। ਤੇ ਇਸ ਤਰ੍ਹਾਂ ਤੁਸੀਂ ਆਟਾ ਵਗੈਰਾ ਗੁੰਨ ਕੇ ਜਾਂ ਕਿਸੇ ਸਬਜ਼ੀ ਵਗੈਰਾ 'ਚ ਪਾ ਕੇ ਵੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਪਾਣੀ ਖਰਾਬ ਨਾ ਕਰਿਓ। ਉਸ ਤੋਂ ਬਾਅਦ ਜੀ ਜਦੋਂ ਹੀ ਇਹਦੇ ਵਿੱਚ ਕਰੈਕ ਵਗੈਰਾ ਜੇ ਆ ਗਏ ਤਾਂ ਤੁਸੀਂ ਇਹਨੂੰ ਕਿਸੇ ਵੀ ਛੰਨਣੀ ਰਾਹੀਂ ਛਾਣ ਲੈਣਾ ਹੈਗਾ ਤੇ ਫਿਰ ਇਹਨੂੰ ਆਪਾਂ 3 ਤੋਂ 4 ਘੰਟੇ ਇਸੇ ਤਰ੍ਹਾਂ ਹੀ ਰੱਖ ਦੇਣਾ। ਆਮਲੇ ਦਾ ਜਿਹੜਾ ਅਚਾਰ ਹੈ ਉਹ ਤਾਂ ਆਪਾਂ ਖਾਂਦੇ ਹੀ ਰਹਿੰਦੇ ਹੈਗੇ, ਪਰ ਜਿਹੜੀ ਇਹ ਖੱਟੀ ਮਿੱਠੀ ਚਟਪਟੀ ਜੀ ਰੈਸਿਪੀ ਹੈ, ਜਦੋਂ ਤੁਸੀਂ ਇੱਕ ਵਾਰ ਬਣਾ ਲਈ ਤੇ ਤੁਸੀਂ ਹਰ ਵਾਰ ਬਣਾ ਕੇ ਰੱਖਿਆ ਕਰੋਗੇ, ਕਿਉਂਕਿ ਖਾਣ ਵਿੱਚ ਬੜੀ ਜ਼ਿਆਦਾ ਟੇਸਟੀ ਹੁੰਦੀ ਹੈ। ਉਸ ਤੋਂ ਬਾਅਦ ਜੀ ਜਦੋਂ ਆਪਾਂ 4 ਘੰਟਿਆਂ ਬਾਅਦ ਇਹਨੂੰ ਦੇਖਿਆ ਤੇ ਬਿਲਕੁਲ ਠੰਡਾ ਹੋ ਗਿਆ ਤੇ ਹੁਣ ਇਹਦੇ ਵਿੱਚ ਜਿਹੜਾ ਪਾਣੀ ਵਗੈਰਾ ਬਿਲਕੁਲ ਨਹੀਂ ਸੀ। ਹੁਣ ਜਿਹੜੀਆਂ ਇਹਦੀਆਂ ਗਿੜਕਾਂ ਜੀਆਂ ਹੈਗੀਆਂ ਵਿੱਚ ਉਹ ਆਪਾਂ ਬਾਹਰ ਕੱਢ ਦਾਂਗੇ ਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਅਲੱਗ ਕਰ ਲਾਂਗੇ। ਬਹੁਤ ਹੀ ਸਿੰਪਲ ਜੀ ਰੈਸਿਪੀ ਹੈ ਤੇ ਪਰ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਉਸ ਤੋਂ ਬਾਅਦ ਜੀ ਆਪਾਂ ਲਵਾਂਗੇ ਇੱਕ ਪੈਨ, ਜਿਹਦੇ ਵਿੱਚ ਆਪਾਂ ਇੱਕ ਸਪੂਨ ਸਰੋਂ ਦਾ ਤੇਲ ਪਾਵਾਂਗੇ। ਤੁਸੀਂ ਜਿਹੜਾ ਵੀ ਕਿਚਨ ਦੇ ਵਿੱਚ ਯੂਜ਼ ਕਰਦੇ ਹੋ ਉਹ ਹੀ ਵਰਤ ਸਕਦੇ ਹੋ। ਤੇ ਇਹਨੂੰ ਆਪਾਂ ਕਰਾਂਗੇ ਜੀ ਹਲਕਾ ਜਿਹਾ ਗਰਮ। ਜੇ ਇੱਥੇ ਜ਼ਿਆਦਾ ਗਰਮ ਹੋ ਗਿਆ ਤਾਂ ਤੁਸੀਂ ਗੈਸ ਨੂੰ ਇੱਕ ਵਾਰ ਬੰਦ ਕਰ ਦਿਓ, ਕਿਉਂਕਿ ਜਿਹੜਾ ਵੀ ਆਪਾਂ ਸਮਾਨ ਇਹਦੇ ਵਿੱਚ ਪਾਵਾਂਗੇ, ਕੋਈ ਵੀ ਚੀਜ਼ ਹੈ ਜਿਹੜੀ ਉਹ ਜਲਣੀ ਨਹੀਂ ਚਾਹੀਦੀ, ਸਿਰਫ ਆਪਾਂ ਪਕਾਉਣੀ ਹੈਗੀ। ਪਰ ਜੇ ਤੁਸੀਂ ਇਹਦੇ ਵਿੱਚ ਤੁਹਾਨੂੰ ਘੱਟ ਲੱਗੇ ਤੇਲ ਤਾਂ ਤੁਸੀਂ ਹੋਰ ਪਾ ਲਿਓ ਥੋੜਾ ਜਿਹਾ, ਆਪਾਂ ਥੋੜਾ ਜਿਹਾ ਘੱਟ ਹੀ ਰੱਖਿਆ। ਤੇ ਆਪਾਂ ਜਿੰਨਾ ਵੀ ਸਮਾਨ ਇਹਦੇ ਵਿੱਚ ਵਰਤ ਸਕਦੇ ਹਾਂ ਉਹ ਆਪਾਂ ਸਾਰਾ ਪਾਇਆ। ਪਰ ਜੇ ਤੁਸੀਂ ਕੋਈ ਵੀ ਚੀਜ਼ ਚਾਹੋ ਸਕਿੱਪ ਕਰਨੀ ਤਾਂ ਆਰਾਮ ਨਾਲ ਕਰ ਦਿਓ, ਉਹਦੀ ਐਡੀ ਵੱਡੀ ਕੋਈ ਗੱਲ ਨਹੀਂ, ਕਿਉਂਕਿ ਬਹੁਤੇ ਵੀਡੀਓ ਵਿੱਚ ਪੁੱਛਦੇ ਰਹਿੰਦੇ ਆ ਕਿ ਅਸੀਂ ਜੀ ਆਹ ਚੀਜ਼ ਪਾਈਏ ਕਿ ਨਾ ਪਾਈਏ। ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾਇਓ ਜਿਨ੍ਹਾਂ ਦਾ ਟੇਸਟ ਤੁਹਾਨੂੰ ਵਧੀਆ ਲੱਗਦਾ। ਆਪਾਂ ਪਾਇਆ ਜੀ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਜੀਰਾ, ਮੇਥੀ ਦਾਣਾ, ਉਹਨੂੰ ਹਲਕਾ ਜਿਹਾ ਆਪਾਂ ਪਕਾ ਲਿਆ। ਫਿਰ ਵਿੱਚ ਇਹਦੇ ਆਪਾਂ ਔਲਾ ਪਾਤਾ। ਫਿਰ ਇਹਦੇ ਵਿੱਚ ਪਾਏ ਜੀ ਆਪਾਂ ਇਲਾਇਚੀ ਪਾਊਡਰ, ਸੌਂਫ ਕਲੌਂਜੀ, ਇਹ ਸਾਰੀਆਂ ਚੀਜ਼ਾਂ ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰ ਲਈਆਂ। ਪਰ ਜੇ ਤੁਹਾਡਾ ਦਿਲ ਕਰੇ, ਕਈ ਇਹਨਾਂ ਨੂੰ ਤੇਲ 'ਚ ਪਕਾ ਲੈਂਦੇ ਆ ਪਹਿਲਾਂ ਹੀ, ਤੁਸੀਂ ਉਸ ਤਰੀਕੇ ਨਾਲ ਪਕਾ ਲਿਓ। ਇਹਦੇ ਵਿੱਚ ਟੇਸਟ ਦਾ ਕੋਈ ਫਰਕ ਨਹੀਂ ਹੋਣਾ। ਜਿਹੜੀਆਂ ਚੀਜ਼ਾਂ ਆਪਾਂ ਉੱਪਰੋਂ ਪਾਈਆਂ, ਸਗੋਂ ਦੀ ਉਹ ਜ਼ਿਆਦਾ ਸਿਹਤ ਲਈ ਵਧੀਆ ਹੈਗਾ। ਫਿਰ ਆਪਾਂ ਪਾਇਆ ਜੀ ਇਹਦੇ ਵਿੱਚ ਗੁੜ। ਗੁੜ ਹੈਗਾ ਜਿਹੜਾ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾਇਓ, ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਹੈ। ਵੈਸੇ ਜੇ ਤੁਸੀਂ 250 ਗ੍ਰਾਮ ਔਲਾ ਲੈਂਦੇ ਹੋ ਤਾਂ ਇਹਦੇ ਵਿੱਚ 100 ਗ੍ਰਾਮ ਗੁੜ ਆਰਾਮ ਨਾਲ ਪਊਗਾ, ਜ਼ਿਆਦਾ ਭਾਵੇਂ ਪੈ ਜੇ, ਪਰ ਆਪਾਂ ਥੋੜ੍ਹਾ ਜਿਹਾ ਘੱਟ ਹੀ ਰੱਖਿਆ। ਤੇ ਦੇਖੋ ਜੀ, ਗੁੜ ਹੌਲੀ ਹੌਲੀ ਐਸੇ ਤਰ੍ਹਾਂ ਆਪੇ ਮੈਲਟ ਹੋ ਜਾਊਗਾ। ਤੇ ਫਿਰ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਰੰਗ ਵਾਲੀ ਮਿਰਚ ਪਾਈ ਹੈ, ਜਿਹਦਾ ਕੋਈ ਟੇਸਟ ਨਹੀਂ ਹੁੰਦਾ, ਸਿਰਫ ਕਲਰ ਆਊਗਾ। ਬਿਲਕੁਲ ਥੋੜ੍ਹੀ ਜਿਹੀ ਹਲਦੀ ਤੇ ਨਮਕ। ਨਮਕ ਤੁਸੀਂ ਕਾਲਾ ਵੀ ਵਰਤ ਸਕਦੇ ਹੋ ਜਾਂ ਦੂਸਰਾ ਵੀ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਫਿਰ ਇਹਨੂੰ ਆਪਾਂ ਹੋਰ ਜ਼ਿਆਦਾ ਵਧੀਆ ਬਣਾਉਣਾ ਤਾਂ ਇਹਦੇ ਵਿੱਚ ਪਾਵਾਂਗੇ ਆਪਾਂ ਕਿਸ਼ਮਿਸ਼। ਇਹ ਜੇ ਹੋਏ ਤਾਂ ਪਾ ਦਿਓ, ਨਹੀਂ ਤੁਸੀਂ ਸਕਿੱਪ ਕਰ ਦਿਓ। ਫਿਰ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਪਾਏ ਆ ਮਗਜ, ਜਿਹਨੂੰ ਕਿ ਖਰਬੂਜੇ ਦੇ ਬੀਜ ਵੀ ਕਹਿ ਦਿੰਦੇ ਆ ਕਈ, ਮੈਲਨ ਦੇ, ਜਾਂ ਤੁਸੀਂ ਤਰਬੂਜ ਦੇ, ਜੋ ਵਧੀਆ ਲੱਗੇ ਤੁਸੀਂ ਉਹੀ ਪਾ ਲਿਓ। ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ। 8 ਤੋਂ 10 ਮਿੰਟ ਵਿੱਚ ਇਹ ਬਿਲਕੁਲ ਸਲੋ ਫਲੇਮ ਤੇ ਬਹੁਤ ਹੀ ਵਧੀਆ ਜੀ ਚਟਪਟੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਹੋ ਜੂਗੀ। ਜੇ ਤੁਸੀਂ ਇਹਨਾਂ ਨੂੰ ਮੈਸ਼ ਕਰਨਾ ਤਾਂ ਮੈਸ਼ਰ ਨਾਲ ਮੈਸ਼ ਕਰ ਦਿਓ, ਬਿਲਕੁਲ ਵਿੱਚ ਮਿਕਸ ਹੋ ਜਾਣਗੇ। ਇੰਨੀਆਂ ਸਾਰੀਆਂ ਆਪਸ਼ਨਾਂ ਤੁਹਾਡੇ ਕੋਲੇ, ਪਰ ਤਿਆਰ ਕਰਕੇ ਜ਼ਰੂਰ ਖਾਇਓ। ਉਸ ਤੋਂ ਬਾਅਦ ਜਦੋਂ ਹੀ ਇਹ ਠੰਡਾ ਹੋ ਗਿਆ, ਤੁਸੀਂ ਕਿਸੇ ਵੀ ਕੱਚ ਵਗੈਰਾ ਦੇ ਬਰਤਨ ਵਿੱਚ ਇਹਨੂੰ ਪਾ ਕੇ ਤੇ ਫਰਿੱਜ ਵਿੱਚ ਰੱਖ ਦਿਓ, ਲੰਬੀ ਦੇਰ ਤੱਕ ਸਟੋਰ ਕਰ ਸਕਦੇ ਹੋ। ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ।